ਕਿਸੇ ਪ੍ਰਕਾਰ ਦੇ ਇਸ ਸੰਬੰਧ ਵਿੱਚ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਇਹ ਸਾਰਾ ਸਾਰਾ ਕੋਰਾ ਝੂਠ ਤੇ ਪ੍ਰਪਗੈਂਡਾ ਹੈ ਇਹ ਤੇ ਸੰਗਤ ਨੂੰ ਅਵੇਅਰ ਰਹਿਣਾ ਚਾਹੀਦਾ ਹੈ ਸੁਚੇਤ ਰਹਿਣਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟ ਨੈਸ਼ਨਲ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਪਤਾਲਤ ਰਕੇ ਇਤਕਰ ਵੀ ਕਰਨੀ ਚਾਹੀਦੀ ਹੈ ਭਾਰਤ ਸਰਕਾਰ ਵੀ ਕਾਰਵਾਈ ਕਰੇ ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਾਦੀਆਂ ਦੇ ਨਾਲ ਜਿਹੜਾ ਇਹ ਪ੍ਰਪਗੈਂਡਾ ਕਰਨਾ ਇਹ ਬਹੁਤ ਵੱਡੀ ਗੱਲ ਹੈ ਈ ਘਰ ਵਿੱਚ ਵੀ ਸਾਡੇ ਫੈਕਟਰੀਸ ਨੂੰ ਨਾ ਗੱਲਬਾਤ ਵੀ ਗਿਆ ਸੰਪਰਕ ਵਿੱਚ ਹੀ ਗਿਆ ਆਪਾਂ ਹਮਲਾ ਪਤਾ ਕਿ ਦੇਖੋ ਬੰਦੋਗ ਰਾਤ ਤਕਰੀਬਨ 10:00 ਵਜੇ ਇਹ ਮੈਸੇਜ ਜਿਹੜਾ ਸੀਗਾ ਉਹ ਕਿਸੇ ਨੇ ਭੇਜਿਆ ਸੀਗਾ ਕਿ ਆਹ ਗਾਰ ਲਫਟਨੈਂਟ ਜਨਰਲ ਨੇ ਭਾਰਤੀ ਆਰਮੀ ਦੇ ਉਹਨਾਂ ਨੇ ਗੱਲ ਕਹੀ ਹੈ ਪਹਿਲਾਂ ਤਾਂ ਉਹਨਾਂ ਨੇ ਹਰਮੰਦਰ ਸਾਹਿਬ ਦੇ ਡਰੋਨ ਦਾ ਤੇ ਮਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਮੰਦਰ ਸਾਹਿਬ ਤੇ ਡਰੋਨ ਅਤੇ ਮਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਉਹ ਬਣਾਇਆ ਜਾਣਾ ਸੀ ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਸੂਦਾ ਸੀ ਉਹਨੂੰ ਫੇਲ ਕਰ ਦਿੱਤਾ। ਸੰਗਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ ਉਹਨਾਂ ਦੇ ਬਿਆਨ ਦੀ ਨਿੰਦਾ ਵੀ ਕੀਤੀ ਗਈ। ਔਰ ਇਹ ਕਹ ਲਿਖ ਕਹੀ ਕਿ ਇਹ ਕਰ ਐਸਾ ਕਰ ਹੈ ਜਿਸ ਨੂੰ ਹਰ ਇੱਕ ਨੂੰ ਜੀਵਨ ਦਾਤ ਮਿਲਦਾ ਹੈ। ਇਹ ਤੁਹਾਨੂੰ ਜ਼ਿੰਦਗੀ ਦਾਤ ਮਿਲਦੀ ਹੈ। ਕੋਈ ਵੀ ਇਸੇ ਹਮਲੇ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਔਰ ਆਪਣੇ ਹਸਪਤਾਲ ਤੇ ਫੜਦਾ ਪਾਉਣ ਲਈ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਦੇ ਵੱਲੋਂ ਇੱਕ ਚੈਨਲ ਤੇ ਸਟੇਟਮੈਂਟ ਦੇਣੀ। ਕਿ ਸਾਡੀ ਗੱਲ ਹੈਡ ਗ੍ਰੰਥੀ ਉਹਨਾਂ ਚ ਲਿਖਿਆ ਹੈ ਕਿ ਗੋਲਡਨ ਟੈਂਪਲ ਨਾਲ ਕੋਈ ਵੀ ਤੁਸੀਂ ਗੱਲ ਲੈ ਕੇ ਇੱਥੇ ਪ੍ਰਕਰਮਾਂ ਦੇ ਵਿੱਚ ਆ ਸਕਦੇ ਹੋ ਜਾਂ ਗੱਲਾਂ ਆਪਣੀਆਂ ਕਰ ਸਕਦੇ ਹੋ ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ 24 ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਸੀ ਵਿਦੇਸ਼ ਵਿੱਚ ਸੀ ਔਰ 14 ਤਰੀਕ ਨੂੰ ਮੈਂ ਵਿਦੇਸ਼ ਵਿੱਚੋਂ ਵਾਪਸ ਆਇਆ ਕਿਸੇ ਦੇ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਬੰਦ ਵਿੱਚ ਗੱਲਬਾਤ ਜਿਹੜੀ ਹੈ ਬਿਲਕੁਲ ਨਹੀਂ ਹੋਈ ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤੀ ਫੌਜ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤ ਸਰਕਾਰ ਦੇ ਕਿਸੇ ਨਮਾਇਦੇ ਵੱਲੋਂ ਕੀਤੀ ਗਈ ਹੈ ਤੇ ਬਹੁਤ ਗਲਤ ਔਰ ਝੂਠਾ ਪ੍ਰਪਰਗੈਂਡਾ ਫੌਜ ਦੇ ਉਸ ਲੈਫਟੇਨੈਂਟ ਜਰਨਲ ਦੇ ਵੱਲੋਂ ਕੀਤਾ ਗਿਆ ਹੈ ਜਿਸ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ ਜੇਕਰ ਕੋਈ ਐਸਾ ਹੈ ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਉਹਨਾਂ ਨੂੰ ਕੋਈ ਕੋੜ ਦਿੱਤੀ ਹੈ ਤੇ ਗੱਲ ਕਹੀ ਹੈ ਉਹਦਾ ਪਤਾ ਕਰਕੇ ਉਹਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੇ ਚਾਹੀਦੇ ਆ ਬਾਕੀ ਇਹ ਸਾਰਾ ਪ੍ਰਪਗੈਂਡਾ ਬਿਲਕੁਲ ਝੂਠ ਹੈ ਅੱਜ ਫੇਰ ਇੱਕ ਬਿਆਨ ਆਇਆ ਕਿ 에어 డిਫੈਂਸ ਲਗਾਈ ਗਈ ਸੀ ਉਹ ਕਹਿੰਦੇ ਅੱਜ ਫੇਰ ਇੱਕ ਦੁਬਾਰਾ ਮੈਂ ਮੈਂ ਮੇਰਾ ਜਵਾਬ ਪਹਿਲੇ ਜਵਾਬ ਜਿੰਦਰਾ ਜਵਾਬ ਇਸ ਕੱਪੜਾ ਆਇਆ ਜਾਣਾ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ ਮੈਂ ਤਾਂ 24 ਤਰੀਕ ਨੂੰ ਵਿਦੇਸ਼ ਗਿਆ ਸੀ ਔਰ 14 ਤਰੀਕ ਨੂੰ ਵਾਪਸ ਆਇਆ ਇਸ ਸਮੇਂ ਦੌਰਾਨ ਮੇਰੇ ਪਰਿਵਾਰ ਨਾਲ ਮੇਰੇ ਮੋਬਾਈਲ ਤੇ ਭਾਰਤੀ ਫੌਜ ਵੱਲੋਂ ਜਾਂ ਭਾਰਤ ਸਰਕਾਰ ਦੇ ਕਿਸੇ ਨੁਮਾਇंदे ਵੱਲੋਂ ਜਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੇਸ ਇਹ ਨਾ ਦੇ ਬੱਲੋ ਤੁਸੀਂ ਮੈਨੇਜਰ ਬਲੋ ਕਿਸੇ ਪ੍ਰਕਾਰ ਦੀ ਇਸ ਸਥਾਨ ਦੇ ਵਿੱਚ ਕੋਈ ਜੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਇਹ ਸਾਰਾ ਸਾਰਾ ਕੋਰਾ ਛੂਟ ਤੇ ਪ੍ਰਪਾਗੈਂਡਾ ਹੈ ਇਹ ਤੇ ਸੰਗਤ ਨੂੰ ਅਵੇਅਰ ਰਹਿਣਾ ਚਾਹੀਦਾ ਹੈ ਸੁਚੇਤ ਰਹਿਣਾ ਚਾਹੀਦਾ ਹੈ ਔਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟ ਨੈਸ਼ਨਲ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਪਤਾਲਕ ਅਧਿਕਾਰ ਵੀ ਕਰਨੀ ਚਾਹੀਦੀ ਹੈ ਭਾਰਤ ਸਰਕਾਰ ਵੀ ਕਾਰਵਾਈ ਕਰੇ ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਾਦੀਆਂ ਦੇ ਨਾਲ ਜਿਹੜਾ ਇਹ ਪ੍ਰਪਾਗੈਂਡਾ ਕਰਨਾ ਇਹ ਬਹੁਤ ਵੱਡੀ ਗੱਲ ਹੈ ਸਿੰਘ ਜੀ ਕਿ ਤੁਸੀਂ ਡਿਊਟੀ ਤੇ ਨਹੀਂ ਸੀ ਜੇਕਰ ਤੁਸੀਂ ਹੁੰਦੇ ਤਾਂ ਕੀ ਐਸਪਾ ਦੀ ਪਰਮਿਸ਼ਨ ਦਿੰਦੇ ਕੈਂਟੀਅਨ ਕਰਦੇ ਇਹ ਐਸਾ ਕਦੇ ਵੀ ਨਹੀਂ ਐਸਾ ਕਦੇ ਵੀ ਨਹੀਂ ਹੋ ਸਕਦਾ ਸੋਚਿਆ ਵੀ ਨਹੀਂ ਜਾ ਸਕਦਾ